ਸਮਰਾਲਾ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਆਪਣੀ ਘਰਵਾਲੀ ਨਾਲ ਘਰੇਲੂ ਕਲੇਸ਼ ਤੋਂ ਦੁਖੀ ਹੋ ਕੇ ਤੰਗ ਆ ਕੇ ਗਲਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਮਿਲੀ ਜਾਣਕਾਰੀ ਦੇ ਮੁਤਾਬਿਕ ਮ੍ਰਿਤਕ ਪ੍ਰਵਾਸੀ ਮਜ਼ਦੂਰ ਦਾ ਨਾਮ ਕਰਨ ਹੈ ਅਤੇ ਉਹ ਹਰਿਆਣਾ ਦਾ ਰਹਿਣ ਵਾਲਾ ਹੈ। ਫੂਡ ਕੈਫੇ ਮਾਲਕ ਰਕੇਸ਼ ਕੁਮਾਰ ਦੇ ਦੱਸਣ ਮੁਤਾਬਿਕ ਉਹ ਫੂਡ ਕੈਫੇ ਵਿੱਚ ਕੰਮ ਕਰਦਾ ਸੀ ਅਤੇ ਦੁਪਹਿਰ ਨੂੰ ਰੋਟੀ ਖਾਣ ਦੇ ਲਈ ਘਰ ਪਰਤਿਆ ਸੀ। ਉਸ ਤੋਂ ਬਾਅਦ ਵਿੱਚ ਉਹ ਕੰਮ ਤੇ ਨਹੀਂ ਆਇਆ। ਜਦੋਂ ਉਸਦੇ ਨਾਲ ਦੇ ਸਾਥੀਆਂ ਨੇ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਪ੍ਰਵਾਸੀ ਮਜ਼ਦੂਰ ਨੇ ਗਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਸੀ। ਇਸ ਤੋਂ ਬਾਅਦ ਇਸ ਦੀ ਤੁਰੰਤ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਗਈ। ਫੂਡ ਕੈਫੇ ਦੇ ਮਾਲਕ ਰਕੇਸ਼ ਕੁਮਾਰ ਦੇ ਕਹਿਣ ਮੁਤਾਬਿਕ ਰਕੇਸ਼ ਕੁਮਾਰ ਜ਼ਿਆਦਾਤਰ ਫੋਨ ਤੇ ਆਪਣੀ ਘਰਵਾਲੀ ਦੇ ਨਾਲ ਗੱਲ ਕਰਦਾ ਸੀ ਅਤੇ ਉਸ ਦਾ ਹਮੇਸ਼ਾ ਝਗੜਾ ਹੀ ਹੁੰਦਾ ਸੀ ਅਤੇ ਉਸ ਦੇ ਸਾਥੀਆਂ ਵੱਲੋਂ ਵੀ ਉਸ ਨੂੰ ਬਹੁਤ ਸਮਝਾਇਆ ਜਾਂਦਾ ਸੀ, ਪਰ ਇਹ ਨਹੀਂ ਸੀ ਪਤਾ ਕਿ ਮ੍ਰਿਤਕ ਕਰਨ ਇੰਨਾ ਪਰੇਸ਼ਾਨ ਹੋ ਜਾਵੇਗਾ, ਉਸ ਨੂੰ ਇਹ ਰਸਤਾ ਲੱਭਣਾ ਪਏਗਾ।
ਹਾਂਜੀ, ਮੈਂ ਡਾਕਟਰ ਦਵਿੰਦਰ ਕੁਮਾਰ, ਮੈਡੀਕਲ ਅਫਸਰ, ਸਰਕਾਰੀ ਹਸਪੀਟਲ ਸਮਰਾਲਾ ਤੋਂ।
ਸਰ, ਇੱਕ ਸੁਸਾਈਡ ਕੇਸ ਆਇਆ, ਕੀ ਮਾਮਲਾ?
ਹਾਂਜੀ, ਇੱਕ ਪੇਸ਼ੈਂਟ ਲਿਆਂਦਾ ਗਿਆ ਪੁਲਿਸ, ਡੈੱਡ ਬੋਡੀ ਲਿਆਂਦੀ ਗਈ ਹੈ ਪੁਲਿਸ ਵੱਲੋਂ। ਕਰਨ ਨਾਮ ਦਾ ਬੰਦਾ ਹੈ ਤੇ 24 ਸਾਲ ਉਮਰ ਹੈ ਇਹਦੀ ਤੇ ਵਾਲਮੀਕੀ ਮੰਦਿਰ ਦੇ ਕੋਲ ਰਹਿੰਦਾ ਹੈ ਕਿਤੇ, ਤੇ ਹੈਂਗਿੰਗ ਕੀਤੀ ਇਹਨੇ, ਮਤਲਬ ਫਾਹਾ ਲਾਇਆ।
ਕਿੰਨੇ ਕੁ ਵਜੇ ਦਾ ਵਾਕਿਆ ਲੱਗ ਰਿਹਾ ਹੈ?
ਇਹ ਜੋ ਇਹਨਾਂ ਨੇ ਦੱਸਿਆ ਹੈ, ਹੁਣ ਤਾਜ਼ਾ ਹੀ ਕੀਤਾ ਹੈ।
ਸਰ, ਕਿੰਨੀ ਏਜ ਦੱਸੀ ਸੀ?
ਇਹਦੀ ਅਰਾਊਂਡ 24 ਸਾਲ ਉਮਰ ਹੈ।
ਸਰ, ਮੁੰਡਾ ਕੈਫੇ 'ਚ ਕੰਮ ਕਰਦਾ ਸੀਗਾ, 2-3 ਮਹੀਨੇ ਹੋ ਗਏ ਸਾਡੇ ਕੋਲ ਲੱਗੇ ਨੂੰ, ਤੇ ਇਹਦੀ ਮਿਸੀ ਨਾਲ ਡਿਸਪਿਊਟ ਚੱਲਦਾ, ਕਾਫੀ ਦਾ ਝਗੜਾ ਚੱਲਦਾ ਸੀਗਾ। 3 ਕੁ ਦਿਨ ਹੋਏ ਸਾਨੂੰ ਛੱਡ ਕੇ ਆਪਣੀ ਘਰ ਵਾਲੀ ਨੂੰ ਇਹ। ਤੇ ਉੱਥੇ ਆ ਕੇ ਬਸ ਗੱਲਬਾਤ ਕਰਦਾ, ਕੰਮ ਤਾਂ ਘਰੇ ਕਰਦਾ ਸੀ, ਘੱਟ ਕਰਦਾ ਸੀਗਾ, ਗੱਲਾਂ ਬਾਤਾਂ ਲੜਾਈ ਝਗੜੇ ਕਰਦਾ ਰਹਿੰਦਾ ਸੀਗਾ। ਅਸੀਂ ਸਮਝਾਇਆ, ਭਾਈ ਰਹਿਣ ਦੇ, ਪਰਿਵਾਰ ਦਾ ਤੇਰਾ ਪਰਿਵਾਰ ਨੂੰ ਸਹੀ ਤਰੀਕੇ ਨਾਲ ਹੈਂਡਲ ਕਰ ਲਾ ਆਪਣੇ ਨੂੰ। ਤੇ ਅੱਜ ਪਤਾ ਲੱਗਿਆ ਵੀ ਇਹਨੇ
ਕਿੰਨੇ ਕੁ ਵਜੇ ਦੀ ਘਟਨਾ ਜੀ? ਤੁਹਾਨੂੰ ਕਦੋਂ ਇਤਲਾਹ ਮਿਲੀ?
ਕੋਈ ਮੈਨੂੰ 4 ਵਜੇ ਪਤਾ ਲੱਗਿਆ, 4:15, 4:30 ਲਗਭਗ।
ਕਿੰਨੀ ਕੀ ਉਮਰ ਲੱਗਦੀ ਹੈ ਜੀ ਮੁੰਡੇ ਦੀ?
ਉਹ ਹੈਗੀ ਹੈ 24-25 ਸਾਲ ਦੀ।
ਕੀ ਨਾਮ ਕੀ ਹੈ ਇਹਦਾ ਜੀ?
ਇਹਦਾ ਕਰ
ਇਹ ਸਰ ਉਹਦੇ ਇਕੱਲਾ ਰਹਿ ਰਿਹਾ ਸੀਗਾ ਜਾਂ ਪਰਿਵਾਰ ਨਾਲ?
ਨਹੀਂ, ਪਹਿਲਾਂ ਪਰਿਵਾਰ ਨਾਲ ਰਹਿੰਦਾ ਸੀਗਾ, ਹੁਣ 3-4 ਦਿਨ ਹੋ ਗਏ ਛੱਡ ਗਿਆ ਘਰ ਵਾਲੀ ਨੂੰ ਆਪਣੀ ਨੂੰ। ਤੇ ਅੱਜ ਕਹਿੰਦੇ ਹੁਣ ਤੇ ਗੱਲ ਹੋਈ ਇਹਦੇ ਨਾਲ ਘਰ ਵਾਲਿਆਂ ਨਾਲ, ਪਰ ਦੇਖਦੇ ਹੁਣ ਕੀ ਕਹਿੰਦੇ ਅੱਗੇ ਕਾਰਵਾਈ ਕਰੀ।
ਪਿਛੋਕੜ ਕਿੱਥੇ ਦਾ ਹੈਗਾ ਜੀ?
ਹਰਿਆਣਾ ਦੱਸਦੇ ਆ ਜੀ।
ਤੁਸੀਂ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰ ਲਈ ਦੱਸ?
ਹੋਊਗੀ, ਹੁਣ ਦੇਖਦੇ ਹਾਂ ਜੀ। ਪਹਿਲਾਂ ਤਾਂ ਕੁੜੀ ਇੱਥੇ ਜਾਂਦੀ ਸੀ, ਨਾਲੇ ਇਹਦੀ ਘਰ ਵਾਲੀ ਦੀ।